Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਿਸ਼ੇਸ਼। ਇਸ ਵਕਤ ਮੌਜੂਦ ਹਾਂ ਇੱਕ ਵਾਰੀ ਫੇਰ LUDHIANA ਦੇ ਪੀਐਨਬੀ ਬੈਂਕ ਦੇ ਬਾਹਰ, ਜਿੱਥੇ ਕਿ ਕਲਾਸ ਚੌਂਕ ਏਰੀਆ ਦੇ ਵਿੱਚ ਜਿਹੜਾ ਪੀਐਨਬੀ ਬੈਂਕ ਹੈ, ਬ੍ਰਾਂਚ ਵੀ ਪਿੱਛੇ ਦੇਖ ਸਕਦੇ ਹੋ ਮੇਰੇ ਤਸਵੀਰਾਂ ਦੇ ਵਿੱਚ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਅਮਰਨਾਥ ਨੂੰ ਸ਼ਰਨਾਰਥੀ ਜਿਹੜੇ ਜਾਂਦੇ ਨੇ, ਸ਼ਰਧਾਲੂ ਜਾਂਦੇ ਨੇ, ਜਿਨ੍ਹਾਂ ਨੂੰ ਜਿਹੜਾ ਪੰਜੀਕਰਨ ਲਈ ਜਿਹੜੇ ਬੈਂਕਾਂ ਦੇ ਵਿੱਚ ਫਾਰਮ ਮਿਲਦੇ ਨੇ, ਉਹਨਾਂ ਨੂੰ ਲੈ ਕੇ ਜਿਹੜੀ ਇੱਥੇ ਇੱਕ ਲੜਾਈ ਹੁੰਦੀ ਹੈ, ਜਿਸ ਦੇ ਵਿੱਚ ਦੋ ਧਿਰਾਂ ਆਮੋ ਸਾਹਮਣੇ ਹੁੰਦੀਆਂ ਹੋਈਆਂ ਨਜ਼ਰ ਵੀ ਆਉਂਦੀਆਂ। ਫਿਲਹਾਲ ਜਿਹੜੀਆਂ ਇੱਥੇ ਬੈਂਕ ਦੇ ਵਿੱਚ ਜਿਹੜਾ ਤਾਲਾ ਜੜਿਆ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਲੋਕਾਂ ਦਾ ਜਿਹੜਾ ਕੰਮ ਇੱਕ ਵਾਰੀ ਫੇਰ ਜਿਹੜਾ ਬੰਦ ਕਰ ਦਿੱਤਾ ਗਿਆ। ਲੋਕ ਜਿਹੜੇ ਪਰੇਸ਼ਾਨ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ ਕਿ ਸਾਡਾ ਕੰਮ ਜਿਹੜਾ ਬੰਦ ਕਰ ਦਿੱਤਾ ਗਿਆ। ਹਾਲਾਂਕਿ ਦੱਸ ਦਈਏ ਕਿ ਜਿਹੜੇ ਫਾਰਮ ਨੂੰ ਲੈ ਕੇ, ਇੱਕ ਛੋਟੇ ਜਿਹੇ ਫਾਰਮ ਨੂੰ ਲੈ ਕੇ, ਜੀ ਹਾਂ, ਪਹਿਲਾਂ ਤੁਹਾਡੀ ਵਾਰੀ ਜਾਂ ਪਹਿਲਾਂ ਮੇਰੀ ਵਾਰੀ ਨੂੰ ਲੈ ਕੇ ਜਿਹੜੀ ਇੱਥੇ ਲੜਾਈ, ਜਿਹੜਾ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਜਿਹੜਾ ਫਾਰਮ ਨੂੰ ਲੈ ਕੇ ਜਿਹੜੀ ਇੱਥੇ ਲੜਾਈ ਹੋਈ ਸੀ, ਜਿਸ ਦੇ ਵਿੱਚ ਕਿਸੇ ਦੇ ਜਿਹੜੇ ਕੱਪੜੇ ਵੀ ਜਿਹੜੇ ਫਟੇ ਹੋਏ ਨਜ਼ਰ ਆ ਰਹੇ। ਹਾਲਾਂਕਿ ਬੈਂਕ ਮੁਲਾਜ਼ਮਾਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਜਿਹੜਾ ਵੀ ਕੋਈ ਵੀ ਹਲੇ ਕਿਸੇ ਨਾਲ ਵੀ ਗੱਲਬਾਤ ਨਹੀਂ ਕਰੀ ਕੀਤੀ ਜਾਏਗੀ। ਹੋਰ ਜਿਹੜੇ ਮੌਕੇ ਤੇ ਮੌਜੂਦ ਲੋਕ ਨੇ, ਉਹਨਾਂ ਦਾ ਕੀ ਕਹਿਣਾ ਤੇ ਪੁਲਿਸ ਪਾਰਟੀ ਦਾ ਕੀ ਕਹਿਣਾ, ਇੱਕ ਵਾਰ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਯਾਤਰਾ ਦਾ ਪੰਜੀਕਰਨ ਕਰਾਉਣ ਵਾਸਤੇ ਅਸੀਂ ਆਏ ਸੀ। ਮੇਰਾ ਨਾਮ ਵਰੁਣ ਧਵਨ ਹੈ।
ਜੀ।
ਅਸੀਂ ਹਰ ਸਾਲ ਜਾਂਦੇ ਹਾਂ ਭੋਲੇਨਾਥ ਦੀ ਕਿਰਪਾ ਦੇ ਨਾਲ।
ਜੀ।
ਹੁਣ ਦੇਖੋ, ਅਸੀਂ ਮੈਂ ਜਗਰਾਉਂ ਸੀਗਾ, ਮੈਂ ਜਗਰਾਉਂ ਤੋਂ ਭਾਜੀ ਵਾਪਸ ਆਇਆ ਦੇਖੋ।
ਜੀ।
ਠੀਕ ਹੈ, ਮੇਰੇ ਦਸ ਬੰਦਿਆਂ ਦੇ ਹੋ ਗਏ, ਮੇਰੇ ਦੋ ਜਣਿਆਂ ਦੇ ਰਹਿ ਗਏ। ਹੁਣ ਅਸੀਂ ਗਰੁੱਪ ਥੋੜ੍ਹੀ ਅਲੱਗ ਕਰ ਲਾਂਗੇ, ਦੱਸੋ।
ਜੀ।
ਤੇ ਲੜਾਈ ਝਗੜਾ ਹੋ ਰਿਹਾ ਸੀ, ਜਿਨ੍ਹਾਂ ਦਾ ਕਸੂਰ ਹੈ ਉਹਨਾਂ ਨੂੰ ਬਾਹਰ ਕੱਢਤਾ ਵਾ। ਹੁਣ ਦੇਖੋ, ਬੈਂਕ ਦੀ ਡਿਊਟੀ ਹੈ, ਇਹਨਾਂ ਨੇ ਦੋ ਘੰਟੇ ਇੱਦਾਂ ਹੀ ਖਰਾਬ ਕਰ ਦਿੱਤੇ ਆ।
ਓਕੇ।
ਅਸੀਂ ਹੁਣ ਕਹਿੰਦੇ ਪਰਸੋਂ ਆਓ ਦੱਸੋ।
ਕੀ ਹੋਇਆ ਕੀ ਸੀਗਾ, ਕੁਝ ਪਤਾ ਲੱਗਿਆ?
ਕੋਈ ਬਹਿਸ ਬੂਸ ਮਾੜੀ ਜੀ ਬ੍ਰਦਰ ਹੋਈ ਹੈ।
ਓਕੇ, ਫਾਰਮ ਨੂੰ ਲੈ ਕੇ ਹੀ ਹੋਈ ਸੀ?
ਫਾਰਮ ਨੂੰ ਕ- ਕੋਈ ਕਹਿੰਦਾ ਸੀ ਮੈਂ ਜਾਣਾ ਹੈ, ਕੋਈ ਕਹਿੰਦਾ ਦੂਸਰਾ, ਬਸ ਇਹੀ ਗੱਲ ਹੋਈ ਹੈ। ਉਹ 'ਤੇ ਲੜਾਈ ਝਗੜਾ ਹੋਇਆ ਸੀਗਾ, ਨਿਪਟ ਗਿਆ ਸੀਗਾ।
ਓਕੇ।
ਉਸ ਤੋਂ ਬਾਅਦ ਸਾਰੇ ਹਾਈਪਰ ਜ਼ਿਆਦਾ ਹੋ ਗਏ ਸੀ ਬੈਂਕ ਵਾਲੇ ਥੋੜ੍ਹਾ।
ਜੀ।
ਹੁਣ ਦੇਖੋ ਸਾਡਾ ਕੀ ਕਸੂਰ ਹੈ, ਪਬਲਿਕ ਦੇਖੋ, ਲੇਡੀਜ਼ ਕੈਮਰੇ।
ਕਿੰਨੇ ਸ਼ਰਧਾਲੂ ਇੱਥੇ ਖੜੇ ਹੋਏ ਸੀ ਉਦੋਂ?
ਸ਼ਰਧਾਲੂ ਸੀਗਾ ਉਸ ਟਾਈਮ ਡੇਢ ਕੁ ਸੌ ਸ਼ਰਧਾਲੂ ਖੜਾ ਸੀ।
ਡੇਢ ਸੌ ਸ਼ਰਧਾਲੂ।
ਹਾਂ, ਡੇਢ ਸੌ।
ਤੇ ਦੋ ਬੰਦਿਆਂ ਕਾਰਨ ਜਿਹੜਾ ਬੈਂਕ ਫੇਰ ਉਹ ਹੁਣ ਤੁ- ਤੁਸੀਂ ਉਹਨਾਂ ਨੂੰ ਕਿਹਾ ਕਿ ਹਾਂ ਵੀ ਫਾਰਮ ਦੇ ਦਿਓ, ਤਾਂ ਉਹ ਹੁਣ ਕੀ ਕਹਿੰਦੇ?
ਬੈਂਕ ਸਾਰੀ। ਫਾਰਮ ਮੇਰੇ ਆਹ ਰਸੀਦ ਮੇਰੇ ਕੋਲ ਹੈ ਜੀ, ਆਹ ਦੇਖੋ।
ਅੱਛਾ।
ਸਰ, ਮੇਰੇ ਕੋਲ ਰਸੀਦ ਮੇਰੇ ਕੋਲ ਹੈ।
ਤੇ ਹੁਣ ਕਹਿ ਕੀ ਰਹੇ ਕਿ ਕੱਲ੍ਹ ਨੂੰ ਆਇਓ ਜਾਂ
ਮੈਂ ਪੇਮੈਂਟ, ਦੇਖੋ, ਮੈਂ ਪੇਮੈਂਟ ਜਮ੍ਹਾਂ ਕਰਾਈ ਹੈ। ਆ ਦੇਖੋ ਸਰ, ਪੇਮੈਂਟ ਜਮ੍ਹਾਂ ਕਰਾਈ ਹੈ, ਮੇਰੇ ਫਾਰਮ ਮੇਰਾ ਥੰਮ ਲੱਗਣਾ ਵਾ, ਸਿਰਫ ਇੰਨਾ ਕੁ ਕੰਮ ਹੈ।
ਹਾਂਜੀ, ਓਕੇ।
ਮੈਨੂੰ ਡੇਟ ਸੇਮ ਮਿਲੇਗੀ। ਮੈਂ ਹਾਂਜੀ ਹਾਂਜੀ ਕੇ ਵਾਈ ਸੀ ਹੋਣੀ।
ਕੇਵਾਈਸੀ ਵਗੈਰਾ ਹੋਣਾ? ਤੇ ਹੁਣ ਫਿਰ ਬੈਂਕ ਵਾਲੇ ਕੀ ਕਹਿੰਦੇ?
ਬੈਂਕ ਵਾਲੇ ਕਹਿੰਦੇ ਬਾਹਰ ਕੱਢਤਾ ਸਰ ਉਹ ਉਸ ਟਾਈਮ ਉਹਨਾਂ ਨੇ। ਅਸੀਂ ਉਹਨਾਂ ਨੂੰ ਕੀ ਕਹੀਏ ਬੈਂਕ ਵਾਲਿਆਂ ਨੂੰ, ਦੱਸੋ?
ਹੁਣ ਤੁਹਾਡੇ ਕਿੰਨੇ ਬੰਦੇ
ਅਸੀਂ ਉਹਨਾਂ ਨੂੰ ਕਾਲ ਕੀਤੀ ਸੀ ਪੁਲਿਸ ਨੂੰ ਬੁਲਾਓ, ਉਹਨਾਂ ਨੇ ਇੱਕ ਘੰਟੇ ਬਾਅਦ ਪੁਲਿਸ ਨੂੰ ਕਾਲ ਕੀਤੀ ਤੇ ਪੁਲਿਸ ਇੱਕ ਘੰਟੇ ਬਾਅਦ ਆਈ ਹੈ।
ਜੀ?
ਤੇ ਹੁਣ ਤੁਹਾਨੂੰ ਕੀ ਕਹਿ ਰਹੇ ਹੋ?
ਹੁਣ ਦੇਖੋ, ਇਹੀ ਕਹਿ ਰਹੇ ਕਿ ਪਰਸੋਂ ਬਾਰਾਂ ਵਜੇ ਆਈਓ ਜੀ। ਸਾਡਾ ਕੀ ਕਸੂਰ ਹੈ ਜੀ?
ਖੱਜਲ ਖੁਆਰੀ ਕਰ ਰਹੇ ਤੁਹਾਡੇ
ਹਾਂਜੀ,
ਖੱਜਲ ਖੁਆਰੀ ਹੋ ਰਹੀ ਹੈ।
ਤੁਹਾਡੇ ਨਾਲ ਖੱਜਲ ਖੁਆਰੀ ਕਰ ਰਹੇ ਜੀ।
ਧੱਕਾ ਹੀ ਕਰ ਰਹੇ ਆ ਸਾਡੇ ਨਾਲ, ਹੋਰ ਕੀ ਕਰ ਰਹੇ ਆ ਜੀ?
ਤੇ ਪਹਿਲਾਂ ਵੀ ਮਾਮਲੇ ਆਏ ਸੀਗੇ ਕਿ ਹਾਂ ਵੀ ਕੰਮ ਵਗੈਰਾ ਸਟਾਫ ਨਹੀਂ ਚੱਜ ਨਾਲ ਕਰ ਰਿਹਾ ਤੇ?
ਨਹੀਂ ਨਹੀਂ, ਸਟਾਫ ਕੰਮ ਕਰ ਰਿਹਾ ਸੀਗਾ,
ਨਹੀਂ ਨਹੀਂ, ਸਟਾਫ ਤਾਂ ਸਰ ਕੰਮ ਕਰ ਰਿਹਾ ਹੈ,
ਹਾਂ
ਸਟਾਫ ਦਾ ਕੋਈ ਕਸੂਰ ਨਹੀਂਗਾ।
ਸਟਾਫ ਬਿਲਕੁਲ ਸਹੀ ਕੰਮ ਕਰ ਰਿਹਾ ਸੀ।
ਹਾਂ
ਦੇਖੋ, ਉਹ ਵੀ ਡਰਦੇ ਸੀਗੇ, ਉਹ ਵੀ ਆਪਣੀ ਸੇਫਟੀ ਚਾਹੁੰਦੇ ਸੀਗੇ, ਸਿਕਿਉਰਿਟੀ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਉਹ ਕਹਿੰਦੇ ਸੀ ਅੰਦਰ ਬੱਚੀਆਂ ਵੀ ਹੈਗੀਆਂ, ਬਜ਼ੁਰਗ ਵੀ ਹੈਗੇ ਨੇ, ਉਹਨਾਂ ਨੂੰ ਵੀ ਸੇਫਟੀ ਚਾਹੀਦੀ ਹੈ ਨਾ ਕੋਈ।
ਜੀ।
ਇਹ ਬੈਂਕ ਨੂੰ ਚਾਹੀਦਾ ਕਿ ਪੁਲਿਸ ਨੂੰ ਕਹਿ ਕੇ ਆਪਣੇ ਦੋ ਸਿਕਿਉਰਿਟੀ ਵਾਲੇ ਪੁਲਿਸ ਨੂੰ ਅਰੇਂਜਮੈਂਟ ਕਰਾਉਣੇ ਚਾਹੀਦੇ ਹੈਗੇ ਆ।
ਹੁਣ ਮੰਗ ਕੀ ਕਰ ਰਹੇ ਹੋ?
ਮੰਗ ਹੀ ਕਰਦੇ ਆ, ਜਿਹੜੇ ਬਾਹਰ ਖੜੇ ਆ ਸਰ, ਉਹਨਾਂ ਦਾ ਹੱਲ ਕਰਾਓ, ਸਾਡੀ ਰਿਕੁਐਸਟ ਹੈਗੀ ਆ।
ਵੀ ਉਹਨਾਂ ਦੀ ਕੇਵਾਈਸੀ ਕਰਵਾਈ ਜਾਵੇ ਕਹਿ ਕੇ।
ਤੁਸੀਂ ਕਿਹੜੇ ਬੈਂਕ ਚ ਆਏ ਸੀ?
ਪੰਜਾਬ ਨੈਸ਼ਨਲ।
ਅਸੀਂ ਆ ਦੇਖੋ ਜੀ, PNB civil line
P N B bank
ਕਿਹੜੀ ਜਗ੍ਹਾ ਤੇ?
ਕਲਾਸ ਚੌਂਕ,
ਕਲਾਸ ਚੌਂਕ ਜੀ।
Thank
Inder Dutta ਵਾ।
ਜੀ।
ਇਹ ਪੀਐਨਬੀ ਸਿਵਲ ਲਾਈਨ LUDHIANA ਦੀ ਬ੍ਰਾਂਚ ਓਵਰਆਲ ਸਾਰੀਆਂ ਬ੍ਰਾਂਚਾਂ ਤੋਂ ਸਭ ਤੋਂ ਵਧੀਆ ਸੁਚਾਰੂ ਢੰਗ ਦੇ ਨਾਲ ਅਮਰਨਾਥ ਯਾਤਰਾ ਦਾ ਕੰਮ ਕਰਦੀ ਹੈ। ਅਸੀਂ ਹਰ ਸਾਲ ਇੱਥੋਂ ਰਜਿਸਟ੍ਰੇਸ਼ਨ ਕਰਵਾਈ ਦੀ ਹੈ, ਪਰ ਅੱਜ ਪਬਲਿਕ ਦੀ ਕਿਸੇ ਨਲਾਇਕੀ ਤੇ ਉਹਦੀ ਇਨਪੇਸ਼ੈਂਸ ਮਿਸਬਿਹੇਵੀਅਰ ਕਾਰਨ ਸਾਰੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ ਜੀ ਜੀ। ਕੀ ਹੋਇਆ ਕੀ ਸੀਗਾ? ਕਹਿੰਦੇ ਕੋਈ ਲੜਾਈ ਵਗੈਰਾ ਹੋਈ?
ਚੰਗੀ ਕੇਵਾਈਸੀ ਹੋ ਰਹੀ ਸੀ ਚੰਗੀ ਤਰ੍ਹਾਂ, ਮਤਲਬ ਸਾਰਾ ਸਿਸਟਮ ਦੇ ਨਾਲ ਚੱਲ ਰਹੀ ਸੀ। ਇੱਕ ਬੰਦੇ ਦੀ ਮਤਲਬ ਪੇਸ਼ੈਂਸ ਲੂਜ਼ ਹੋ ਗਈ, ਉਹਨੇ ਦਰਵਾਜ਼ੇ 'ਚ ਧੱਕਾ ਮਾਰ ਕੇ ਇੱਕ ਦੂਜੇ ਨੂੰ ਲੜਨ ਲੱਗ ਗਏ ਵੀ ਮੈਨੂੰ ਪਹਿਲਾਂ ਜਾਣ ਦਿਓ, ਜਦ ਕਿ ਉਹਦੀ ਮੰਮੀ ਉਹਨਾਂ ਦੇ ਵਿਟਨੈਸ ਸੀਗੇ, ਆਈ ਵਿਟਨੈਸ ਸੀਗੇ ਵੀ ਉਹਨਾਂ ਦੀ ਵਾਰੀ ਆ ਗਈ ਸੀ, ਵੀ ਉਹਦਾ ਆ ਰਹੀ ਸੀ, ਵੀ ਮੈਨੂੰ ਵੀ ਨਾਲ ਕਰ ਦਿਓ।
ਜੀ ਜੀ।
ਕਹਿੰਦੇ ਵਾਰੀ ਸਰ ਆ ਲੈਣ ਦਿਓ, ਫਿਰ ਉਸ ਤੋਂ ਬਾਅਦ ਹੋ ਜਾਏਗਾ ਤੁਹਾਡਾ ਕੰਮ।
ਹਾਂ
ਬਸ ਐਨੇ ਵਿੱਚੋਂ ਲੜਾਈ, ਇੱਕ ਦੂਜੇ ਨੂੰ ਮਾਰੋ ਮਾਰ ਕਰਨ ਲੱਗ ਗਏ ਹੈਗੇ।
ਜੀ।
ਉਹਦੇ ਕਰਕੇ ਬੈਂਕ ਦਾ ਸਾਰਾ ਸਿਸਟਮ ਹੋ ਗਿਆ। ਉਹਨਾਂ ਨੇ ਸਾਰੀ ਪਬਲਿਕ ਨੂੰ ਬਾਹਰ ਕੱਢਤਾ। ਜਿਹੜੀ ਸਵੇਰ ਤੋਂ ਲੇਡੀਜ਼ ਦਸ ਵਜੇ ਦੇ ਆਏ ਹੋਏ ਸੀ, ਉਹਨਾਂ ਨੂੰ ਕਾਫੀ ਹਰਾਸਮੈਂਟ ਹੋਏ ਹੈ, ਸਾਰਿਆਂ ਨੂੰ ਬਾਹਰ ਕੱਢਤਾ।
ਜੀ। ਕਿੰਨੇ ਕੁ ਬੰਦੇ ਖੜੇ ਸੀਗੇ?
ਡੇਢ ਸੌ ਕੁ ਬੰਦੇ ਦੇ ਤਕਰੀਬਨ ਕੋਲ ਖੜੇ ਸੀਗੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
ਤੇ ਹੁਣ ਤੁਸੀਂ
ਇਹ ਤਕਰੀਬਨ ਆਪਣਾ ਸਾਢੇ ਤਿੰਨ ਵਜੇ ਦਾ ਟਾਈਮ ਸੀ, ਸਾਢੇ ਤਿੰਨ ਪੌਣੇ ਚਾਰ ਵਜੇ ਦੇ ਵਿੱਚ।
ਤਿੰਨ ਤੋਂ ਸਵਾ ਤਿੰਨ ਦਾ।
ਹੁਣ ਬੈਂਕ ਵਾਲਿਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ?
ਬੈਂਕ ਵਾਲੇ ਤਾਂ ਆਪਣੀ ਤਰੀ- ਤਰੀਕੇ ਨਾਲ ਸਭ ਤੋਂ ਵਧੀਆ ਕੰਮ ਕਰ ਰਹੇ ਸੀ, ਪਰ ਪਬਲਿਕ ਦੀ ਨ- ਲਾਪਰਵਾਹੀ, ਪਬਲਿਕ ਦੀ ਨਲਾਇਕੀ ਦੇ ਕਾਰਨ ਇਹ ਕੰਮ ਸਾਰਾ ਹੋਇਆ ਖਰਾਬ।
ਓਕੇ।
ਕਿਸੇ ਇੱਕ ਦੇ ਕਾਰਨ ਸਾਰਿਆਂ ਨੂੰ ਸਫਰ ਕਰਨਾ ਪੈ ਰਿਹਾ। ਹੁਣ ਬੈਂਕ ਵਾਲੇ ਕਹਿ ਰਹੇ ਆ ਵੀ ਆਪਾਂ ਪਰਸੋਂ ਨੂੰ ਇਹ ਕੇਵਾਈਸੀ ਕਰਾਵਾਂਗੇ।
ਜੀ
ਸਾਡੇ ਚੋਂ ਕਈ ਭਰਾ ਜਿਨ੍ਹਾਂ ਨੇ ਕੱਲ੍ਹ ਕਿਤੇ ਆਊਟ ਆਫ ਸਟੇਟ ਜਾਣਾ, ਗੱਡੀ ਦੀਆਂ ਟ੍ਰੇਨ ਬੁੱਕ ਹੈਗੀ, ਟਿਕਟ ਵਗੈਰਾ ਬੁੱਕ ਹੈਗੀ ਹੈ, ਸਾਰਿਆਂ ਨੂੰ ਅਸੀਂ ਕਹਿੰਦੇ ਵੀ ਨਾ ਵੀ ਬੈਂਕ ਨੂੰ, ਬੈਂਕ ਦੇ ਅੱਗੇ ਗੁਜ਼ਾਰਿਸ਼ ਹੈ ਵੀ ਕੰਮ ਫੇਰ ਸੁਚਾਰੂ ਢੰਗ ਨਾਲ ਸ਼ੁਰੂ ਕੀਤਾ ਜਾਵੇ।
ਜੀ। ਮਤਲਬ ਹਰਾਸ ਵੀ ਹੋ ਰਹੇ ਹੋ?
ਬਹੁਤ ਹਰਾਸ ਹੋ ਰਹੀ ਹੈ, ਪਬਲਿਕ ਹਰਾਸ ਹੋ ਰਹੀ ਹੈਗੀ।
ਕਦੋਂ ਦੀ ਤੁਹਾਡੀ ਉੱਥੇ ਯਾਤਰਾ ਦਾ ਤੁਹਾਡਾ ਟਾਈਮ ਹੈ?
ਯਾਤਰਾ ਤਾਂ ਉਨੱਤੀ ਜੂਨ ਤੋਂ ਸ਼ੁਰੂ ਹੋ ਰਹੀ ਹੈ।
ਜੀ।
ਉਹਦਾ ਸਿਸਟਮ ਦੇ ਨਾਲ ਬ੍ਰਾਂਚ ਸਾਰਾ ਸਿਸਟਮ ਦੇ ਨਾਲ ਕੰਮ ਕਰ ਰਹੀ ਸੀ ਬਸ, ਪਰ ਪਬਲਿਕ ਦੀ ਨਲਾਇਕੀ ਦੇ ਕਾਰਨ ਕੰਮ ਸਾਰਿਆਂ ਨੂੰ ਸਫਰ ਕਰਨਾ ਪੈ ਰਿਹਾ।
ਹਾਂ। ਹੁਣ ਮੰਗ ਕੀ ਕਰ?
ਮੰਗ ਇਹੀ ਕਰ ਰਹੇ ਵੀ ਰਜਿਸਟ੍ਰੇਸ਼ਨ ਆ ਦੁਬਾਰਾ ਸ਼ੁਰੂ ਕੀਤੀ ਜਾਵੇ, ਪ੍ਰੋਸੈਸ ਕੱਲ੍ਹ ਤੋਂ ਹੀ ਸ਼ੁਰੂ ਕੀਤਾ ਜਾਵੇ।
ਠੀਕ।
ਵੀ ਜਿਹੜੇ ਹੁਣ ਖੜੇ ਆ ਉਹਨਾਂ ਦੀ ਕੇ ਵਾਈ ਸੀ ਕਰਵਾਈ ਜਾਵੇ। ਠੀਕ ਹੈ ਸਰ।
ਤੋਂ ਹੀ ਹੋਇਆ ਉਹਨਾਂ ਦਾ ਆਪਸ ਦੇ ਵਿੱਚ।
ਅੱਛਾ।
ਅਮਰਨਾਥ ਯਾਤਰਾ ਤੇ ਜਾਣ ਵਾਸਤੇ ਜਿੱਦਾਂ ਲਾਈਨ ਲੱਗਦੀ ਹੈ, ਕੋਈ ਕਹਿੰਦਾ ਹਾਂ ਵੀ ਮੈਂ ਅੱਗੇ ਮੋਹਰੇ, ਅੱਗੇ ਮੋਹਰੇ, ਪਿੱਛੇ ਕਰਦੇ ਕਰਦੇ ਉਸ ਹਿਸਾਬ ਨਾਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ।
ਜੀ। ਅੱਛਾ।
ਲੜਾਈ ਝਗੜਾ ਵੀ ਹੋਇਆ ਜੀ, ਹੱਥੋਂ ਪਾਈ?
ਨਹੀਂ ਲੜਾਈ ਨਹੀਂ, ਲੜਾਈ ਝਗੜਾ ਤੋਂ ਬਾਈ ਨਹੀਂ, ਮਾੜੇ ਮੋਟੇ ਤੋਂ ਮੈਂ ਅੱਠ ਫਿਰ ਸਾਰੇ ਉਹੀ ਨੇ।
ਕਹਿੰਦੇ ਇਕੱਠ ਵਗੈਰਾ ਵਾਧੂ ਹੋ ਗਿਆ ਸੀਗਾ।
ਟਿਕਟਾਂ ਨਹੀਂ ਕੱਟੀਆਂ ਜਾ ਰਹੀਆਂ ਅਮਰਨਾਥ ਯਾਤਰਾ ਜਾਣਾ।
ਅੱਛਾ, ਕਿਹੜੇ ਬੈਂਕ ਦੇ ਵਿੱਚ ਹੋਇਆ?
ਪੰਜਾਬ ਨੈਸ਼ਨਲ।
ਪੰਜਾਬ ਕਿਹੜੀ ਜਗ੍ਹਾ ਤੇ ਹੈਗਾ?
ਇਹ ਆਪਣੇ ਨਜ਼ਦੀਕ ਸੈਸ਼ਨ ਚੌਂਕ।
ਕਲਾਸ ਕਲਾਸ ਚੋਂ। ਠੀਕ ਹੈ, ਹੁਣ ਸ- ਸੁਲਝ ਗਿਆ ਭਾਜੀ, ਭੇਜ ਤੇ ਬ- ਸਮਝਾ ਕੇ।
ਹਾਂਜੀ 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 ਹਾਂ, ਅੰਦਰ ਤੋਂ ਬੈਂਕ ਸਟਾਫ ਹੀ ਹੈ।
ਠੀਕ ਹੈ, ਓਕੇ। ਨਹੀਂ ਤਾਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਿਸ਼ੇਸ਼। ਇਸ ਵਕਤ ਮੌਜੂਦ ਹਾਂ ਇੱਕ ਵਾਰੀ ਫੇਰ LUDHIANA ਦੇ ਪੀਐਨਬੀ ਬੈਂਕ ਦੇ ਬਾਹਰ, ਜਿੱਥੇ ਕਿ ਕਲਾਸ ਚੌਂਕ ਏਰੀਆ ਦੇ ਵਿੱਚ ਜਿਹੜਾ ਪੀਐਨਬੀ ਬੈਂਕ ਹੈ, ਬ੍ਰਾਂਚ ਵੀ ਪਿੱਛੇ ਦੇਖ ਸਕਦੇ ਹੋ ਮੇਰੇ ਤਸਵੀਰਾਂ ਦੇ ਵਿੱਚ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਅਮਰਨਾਥ ਨੂੰ ਸ਼ਰਨਾਰਥੀ ਜਿਹੜੇ ਜਾਂਦੇ ਨੇ, ਸ਼ਰਧਾਲੂ ਜਾਂਦੇ ਨੇ, ਜਿਨ੍ਹਾਂ ਨੂੰ ਜਿਹੜਾ ਪੰਜੀਕਰਨ ਲਈ ਜਿਹੜੇ ਬੈਂਕਾਂ ਦੇ ਵਿੱਚ ਫਾਰਮ ਮਿਲਦੇ ਨੇ, ਉਹਨਾਂ ਨੂੰ ਲੈ ਕੇ ਜਿਹੜੀ ਇੱਥੇ ਇੱਕ ਲੜਾਈ ਹੁੰਦੀ ਹੈ, ਜਿਸ ਦੇ ਵਿੱਚ ਦੋ ਧਿਰਾਂ ਆਮੋ ਸਾਹਮਣੇ ਹੁੰਦੀਆਂ ਹੋਈਆਂ ਨਜ਼ਰ ਵੀ ਆਉਂਦੀਆਂ। ਫਿਲਹਾਲ ਜਿਹੜੀਆਂ ਇੱਥੇ ਬੈਂਕ ਦੇ ਵਿੱਚ ਜਿਹੜਾ ਤਾਲਾ ਜੜਿਆ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਲੋਕਾਂ ਦਾ ਜਿਹੜਾ ਕੰਮ ਇੱਕ ਵਾਰੀ ਫੇਰ ਜਿਹੜਾ ਬੰਦ ਕਰ ਦਿੱਤਾ ਗਿਆ। ਲੋਕ ਜਿਹੜੇ ਪਰੇਸ਼ਾਨ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ ਕਿ ਸਾਡਾ ਕੰਮ ਜਿਹੜਾ ਬੰਦ ਕਰ ਦਿੱਤਾ ਗਿਆ। ਹਾਲਾਂਕਿ ਦੱਸ ਦਈਏ ਕਿ ਜਿਹੜੇ ਫਾਰਮ ਨੂੰ ਲੈ ਕੇ, ਇੱਕ ਛੋਟੇ ਜਿਹੇ ਫਾਰਮ ਨੂੰ ਲੈ ਕੇ, ਜੀ ਹਾਂ, ਪਹਿਲਾਂ ਤੁਹਾਡੀ ਵਾਰੀ ਜਾਂ ਪਹਿਲਾਂ ਮੇਰੀ ਵਾਰੀ ਨੂੰ ਲੈ ਕੇ ਜਿਹੜੀ ਇੱਥੇ ਲੜਾਈ, ਜਿਹੜਾ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਜਿਹੜਾ ਫਾਰਮ ਨੂੰ ਲੈ ਕੇ ਜਿਹੜੀ ਇੱਥੇ ਲੜਾਈ ਹੋਈ ਸੀ, ਜਿਸ ਦੇ ਵਿੱਚ ਕਿਸੇ ਦੇ ਜਿਹੜੇ ਕੱਪੜੇ ਵੀ ਜਿਹੜੇ ਫਟੇ ਹੋਏ ਨਜ਼ਰ ਆ ਰਹੇ। ਹਾਲਾਂਕਿ ਬੈਂਕ ਮੁਲਾਜ਼ਮਾਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਜਿਹੜਾ ਵੀ ਕੋਈ ਵੀ ਹਲੇ ਕਿਸੇ ਨਾਲ ਵੀ ਗੱਲਬਾਤ ਨਹੀਂ ਕਰੀ ਕੀਤੀ ਜਾਏਗੀ। ਹੋਰ ਜਿਹੜੇ ਮੌਕੇ ਤੇ ਮੌਜੂਦ ਲੋਕ ਨੇ ਉਹਨਾਂ ਦਾ ਕੀ ਕਹਿਣਾ ਤੇ ਪੁਲਿਸ ਪਾਰਟੀ ਦਾ ਕੀ ਕਹਿਣਾ, ਇੱਕ ਵਾਰ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਯਾਤਰਾ ਦਾ ਪੰਜੀਕਰਨ ਕਰਾਉਣ ਵਾਸਤੇ ਅਸੀਂ ਆਏ ਸੀ। ਮੇਰਾ ਨਾਮ ਵਰੁਣ ਧਵਨ ਹੈ।
ਜੀ।
ਅਸੀਂ ਹਰ ਸਾਲ ਜਾਂਦੇ ਹਾਂ ਭੋਲੇਨਾਥ ਦੀ ਕਿਰਪਾ ਦੇ ਨਾਲ।
ਜੀ।
ਹੁਣ ਦੇਖੋ, ਅਸੀਂ ਮੈਂ ਜਗਰਾਉਂ ਸੀਗਾ, ਮੈਂ ਜਗਰਾਉਂ ਤੋਂ ਭਾਜੀ ਵਾਪਸ ਆਇਆ ਦੇਖੋ।
ਜੀ।
ਠੀਕ ਹੈ, ਮੇਰੇ ਦਸ ਬੰਦਿਆਂ ਦੇ ਹੋ ਗਏ, ਮੇਰੇ ਦੋ ਜਣਿਆਂ ਦੇ ਰਹਿ ਗਏ। ਹੁਣ ਅਸੀਂ ਗਰੁੱਪ ਥੋੜ੍ਹੀ ਅਲੱਗ ਕਰ ਲਾਂਗੇ, ਦੱਸੋ।
ਜੀ।
ਤੇ ਲੜਾਈ ਝਗੜਾ ਹੋ ਰਿਹਾ ਸੀ, ਜਿਨ੍ਹਾਂ ਦਾ ਕਸੂਰ ਹੈ ਉਹਨਾਂ ਨੂੰ ਬਾਹਰ ਕੱਢਤਾ ਵਾ। ਹੁਣ ਦੇਖੋ, ਬੈਂਕ ਦੀ ਡਿਊਟੀ ਹੈ, ਇਹਨਾਂ ਨੇ ਦੋ ਘੰਟੇ ਇੱਦਾਂ ਹੀ ਖਰਾਬ ਕਰ ਦਿੱਤੇ ਆ।
ਓਕੇ।
ਅਸੀਂ ਹੁਣ ਕਹਿੰਦੇ ਪਰਸੋਂ ਆਓ, ਦੱਸੋ।
ਕੀ ਹੋਇਆ ਕੀ ਸੀਗਾ, ਕੁਝ ਪਤਾ ਲੱਗਿਆ?
ਕੋਈ ਬਹਿਸ ਬੂਸ ਮਾੜੀ ਜੀ ਬ੍ਰਦਰ ਹੋਈ ਹੈ।
ਓਕੇ, ਫਾਰਮ ਨੂੰ ਲੈ ਕੇ ਹੀ ਹੋਈ ਸੀ?
ਫਾਰਮ ਨੂੰ ਕ- ਕੋਈ ਕਹਿੰਦਾ ਸੀ ਮੈਂ ਜਾਣਾ ਹੈ, ਕੋਈ ਕਹਿੰਦਾ ਦੂਸਰਾ, ਬਸ ਇਹੀ ਗੱਲ ਹੋਈ ਹੈ। ਉਹ 'ਤੇ ਲੜਾਈ ਝਗੜਾ ਹੋਇਆ ਸੀਗਾ, ਨਿਪਟ ਗਿਆ ਸੀਗਾ।
ਓਕੇ।
ਉਸ ਤੋਂ ਬਾਅਦ ਸਾਰੇ ਹਾਈਪਰ ਜ਼ਿਆਦਾ ਹੋ ਗਏ ਸੀ ਬੈਂਕ ਵਾਲੇ ਥੋੜ੍ਹਾ।
ਜੀ।
ਹੁਣ ਦੇਖੋ ਸਾਡਾ ਕੀ ਕਸੂਰ ਹੈ, ਪਬਲਿਕ ਦੇਖੋ, ਲੇਡੀਜ਼ ਕੈਮਰੇ।
ਕਿੰਨੇ ਸ਼ਰਧਾਲੂ ਇੱਥੇ ਖੜੇ ਹੋਏ ਸੀ ਉਦੋਂ?
ਸ਼ਰਧਾਲੂ ਸੀਗਾ ਉਸ ਟਾਈਮ ਡੇਢ ਕੁ ਸੌ ਸ਼ਰਧਾਲੂ ਖੜਾ ਸੀ।
ਡੇਢ ਦੋ ਸੌ।
ਹਾਂ, ਡੇਢ ਸੌ।
ਤੇ ਦੋ ਬੰਦਿਆਂ ਕਾਰਨ ਜਿਹੜਾ ਬੈਂਕ ਫੇਰ ਉਹ ਹੁਣ ਤੁ- ਤੁਸੀਂ ਉਹਨਾਂ ਨੂੰ ਕਿਹਾ ਕਿ ਹਾਂ ਵੀ ਫਾਰਮ ਦੇ ਦਿਓ, ਤਾਂ ਉਹ ਹੁਣ ਕੀ ਕਹਿੰਦੇ?
ਬੈਂਕ ਸਾਰੀ। ਫਾਰਮ ਮੇਰੇ ਆਹ ਰਸੀਦ ਮੇਰੇ ਕੋਲ ਹੈ ਜੀ, ਆਹ ਦੇਖੋ।
ਅੱਛਾ।
ਸਰ, ਮੇਰੇ ਕੋਲ ਰਸੀਦ ਮੇਰੇ ਕੋਲ ਹੈ।
ਤੇ ਹੁਣ ਕਹਿ ਕੀ ਰਹੇ ਕਿ ਕੱਲ੍ਹ ਨੂੰ ਆਇਓ ਜਾਂ ਪਰਸੋਂ?
ਮੈਂ ਪੇਮ ਦੇਖੋ, ਮੈਂ ਪੇਮੈਂਟ ਜਮ੍ਹਾਂ ਕਰਾਈ ਹੈ। ਆਹ ਦੇਖੋ ਸਰ, ਪੇਮੈਂਟ ਜਮ੍ਹਾਂ ਕਰਾਈ ਹੈ।
ਹਾਂਜੀ।
ਮੇਰੇ ਫਾਰਮ ਮੇਰਾ ਥੰਮ ਲੱਗਣਾ ਵਾ, ਸਿਰਫ ਇੰਨਾ ਕੁ ਕੰਮ ਹੈ।
ਓਕੇ।
ਮੈਨੂੰ ਡੇਟ ਸੇਮ ਮਿਲੇਗੀ ਮੈਮ।
ਕੇ ਵਾਈ ਸੀ ਵਗੈਰਾ ਹੋਣਾ।
ਹਾਂਜੀ ਹਾਂਜੀ, ਕੇ ਵਾਈ ਸੀ।
ਤੇ ਹੁਣ ਫਿਰ ਬੈਂਕ ਵਾਲੇ ਕੀ ਕਹਿੰਦੇ?
ਬੈਂਕ ਵਾਲੇ ਕਹਿੰਦੇ ਬਾਹਰ ਕੱਢਤਾ ਸਰ ਉਹ ਉਸ ਟਾਈਮ ਉਹਨਾਂ ਨੇ। ਅਸੀਂ ਉਹਨਾਂ ਨੂੰ ਕੀ ਕਹੀਏ ਬੈਂਕ ਵਾਲਿਆਂ ਨੂੰ, ਦੱਸੋ?
ਹੁਣ ਤੁਹਾਡੇ ਕਿੰਨੇ ਬੰਦੇ?
ਅਸੀਂ ਉਹਨਾਂ ਨੂੰ ਕਾਲ ਕੀਤੀ ਸੀ, ਪੁਲਿਸ ਨੂੰ ਬੁਲਾਓ। ਉਹਨਾਂ ਨੇ ਇੱਕ ਘੰਟੇ ਬਾਅਦ ਪੁਲਿਸ ਨੂੰ ਕਾਲ ਕੀਤੀ ਤੇ ਪੁਲਿਸ ਇੱਕ ਘੰਟੇ ਬਾਅਦ ਆਈ ਹੈ।
ਜੀ।
ਤੇ ਹੁਣ ਤੁਹਾਨੂੰ ਕੀ ਕਹਿ ਰਹੇ ਹੋ?
ਹੁਣ ਦੇਖੋ, ਇਹੀ ਕਹਿ ਰਹੇ ਕਿ ਪਰਸੋਂ ਬਾਰਾਂ ਵਜੇ ਆਈਓ ਜੀ। ਸਾਡਾ ਕੀ ਕਸੂਰ ਹੈ ਜੀ?
ਖੱਜਲ ਖੁਆਰੀ ਕਰ ਰਹੇ ਤੁਹਾਡੇ
ਹਾਂਜੀ।
ਖੱਜਲ ਖੁਆਰੀ ਹੋ ਰਹੀ ਹੈ।
ਤੁਹਾਡੇ ਨਾਲ ਖੱਜਲ ਖੁਆਰੀ ਕਰ ਰਹੇ ਜੀ।
ਧੱਕਾ ਹੀ ਕਰ ਰਹੇ ਆ ਸਾਡੇ ਨਾਲ, ਹੋਰ ਕੀ ਕਰ ਰਹੇ ਆ ਜੀ?
ਤੇ ਪਹਿਲਾਂ ਵੀ ਮਾਮਲੇ ਆਏ ਸੀਗੇ ਕਿ ਹਾਂ ਵੀ ਕੰਮ ਵਗੈਰਾ ਸਟਾਫ ਨਹੀਂ ਚੱਜ ਨਾਲ ਕਰ ਰਿਹਾ ਤੇ
ਨਹੀਂ ਨਹੀਂ, ਸਟਾਫ ਕੰਮ ਕਰ ਰਿਹਾ ਸੀਗਾ,
ਨਹੀਂ ਨਹੀਂ, ਸਟਾਫ ਤਾਂ ਸਰ ਕੰਮ ਕਰ ਰਿਹਾ ਹੈ,
ਹਾਂ
ਸਟਾਫ ਦਾ ਕੋਈ ਕਸੂਰ ਨਹੀਂਗਾ।
ਸਟਾਫ ਬਿਲਕੁਲ ਸਹੀ ਕੰਮ ਕਰ ਰਿਹਾ ਸੀ।
ਹਾਂ
ਦੇਖੋ, ਉਹ ਵੀ ਡਰਦੇ ਸੀਗੇ, ਉਹ ਵੀ ਆਪਣੀ ਸੇਫਟੀ ਚਾਹੁੰਦੇ ਸੀਗੇ, ਸਿਕਿਉਰਿਟੀ ਉਹਨਾਂ ਨੂੰ ਵੀ ਮਿਲਣੀ ਚਾਹੀਦੀ। ਉਹ ਕਹਿੰਦੇ ਸੀ ਅੰਦਰ ਬੱਚੀਆਂ ਵੀ ਹੈਗੀਆਂ, ਬਜ਼ੁਰਗ ਵੀ ਹੈਗੇ ਨੇ, ਉਹਨਾਂ ਨੂੰ ਵੀ ਸੇਫਟੀ ਚਾਹੀਦੀ ਹੈ ਨਾ ਕੋਈ।
ਜੀ।
ਇਹ ਬੈਂਕ ਨੂੰ ਚਾਹੀਦਾ ਕਿ ਪੁਲਿਸ ਨੂੰ ਕਹਿ ਕੇ ਆਪਣੇ ਦੋ ਸਿਕਿਉਰਿਟੀ ਵਾਲੇ ਪੁਲਿਸ ਨੂੰ ਅਰੇਂਜਮੈਂਟ ਕਰਾਉਣੇ ਚਾਹੀਦੇ ਹੈਗੇ।
ਹੁਣ ਮੰਗ ਕੀ ਕਰ ਰਹੇ ਹੋ?
ਮੰਗ ਹੀ ਕਰਦੇ ਆ, ਜਿਹੜੇ ਬਾਹਰ ਖੜੇ ਆ ਸਰ, ਉਹਨਾਂ ਦਾ ਹੱਲ ਕਰਾਓ, ਸਾਡੀ ਰਿਕੁਐਸਟ ਹੈਗੀ ਆ।
ਵੀ ਉਹਨਾਂ ਦੀ K Y C ਕਰਵਾਈ ਜਾਵੇ ਕਹਿ ਕੇ।
ਤੁਸੀਂ ਕਿਹੜੇ ਬੈਂਕ 'ਚ ਆਏ ਸੀ?
ਪੰਜਾਬ ਨੈਸ਼ਨਲ
ਅਸੀਂ ਆ ਦੇਖੋ ਜੀ P N B civil line
P N B bank
ਕਿਹੜੀ ਜਗ੍ਹਾ ਤੇ?
ਕਲਾਸ ਚੌਂਕ
ਕਲਾਸ ਚੌਂਕ ਜੀ।
ਬੈਂਕ।
ਇੰਦਰ ਦੱਤਾ ਵਾ।
ਜੀ।
ਇਹ P N B civil line Ludhiana ਦੀ ਬ੍ਰਾਂਚ ਓਵਰਆਲ ਸਾਰੀਆਂ ਬ੍ਰਾਂਚਾਂ ਤੋਂ ਸਭ ਤੋਂ ਵਧੀਆ ਸੁਚਾਰੂ ਢੰਗ ਦੇ ਨਾਲ ਅਮਰਨਾਥ ਯਾਤਰਾ ਦਾ ਕੰਮ ਕਰਦੀ ਹੈ। ਅਸੀਂ ਹਰ ਸਾਲ ਇੱਥੋਂ ਰਜਿਸਟ੍ਰੇਸ਼ਨ ਕਰਵਾਈ ਦੀ ਹੈ, ਪਰ ਅੱਜ ਪਬਲਿਕ ਦੀ ਕਿਸੇ ਨਲਾਇਕੀ ਤੇ ਉਹਦੀ ਇਨਪੇਸ਼ੈਂਸ ਮਿਸਬਿਹੇਵੀਅਰ ਕਾਰਨ ਸਾਰੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ। ਜੀ। ਜੀ, ਕੀ ਹੋਇਆ ਕੀ ਸੀਗਾ? ਕਹਿੰਦੇ ਕੋਈ ਲੜਾਈ ਵਗੈਰਾ ਹੋਈ?
ਚੰਗੀ K Y C ਹੋ ਰਹੀ ਸੀ ਚੰਗੀ ਤਰ੍ਹਾਂ, ਮਤਲਬ ਸਾਰਾ ਸਿਸਟਮ ਦੇ ਨਾਲ ਚੱਲ ਰਹੀ ਸੀ। ਇੱਕ ਬੰਦੇ ਦੀ ਮਤਲਬ ਪੇਸ਼ੈਂਸ ਲੂਜ਼ ਹੋ ਗਈ, ਉਹਨੇ ਦਰਵਾਜ਼ੇ 'ਚ ਧੱਕਾ ਮਾਰ ਕੇ ਇੱਕ ਦੂਜੇ ਨੂੰ ਲੜਨ ਲੱਗ ਗਏ ਵੀ ਮੈਨੂੰ ਪਹਿਲਾਂ ਜਾਣ ਦਿਓ, ਜਦ ਕਿ ਉਹਦੀ ਮੰਮੀ ਉਹਨਾਂ ਦੇ ਵਿਟਨੈਸ ਸੀਗੇ, ਆਈ ਵਿਟਨੈਸ ਸੀਗੇ ਵੀ ਉਹਨਾਂ ਦੀ ਵਾਰੀ ਆ ਗਈ ਸੀ, ਵੀ ਉਹਦਾ ਆ ਰਹੀ ਸੀ ਵੀ ਮੈਨੂੰ ਵੀ ਨਾਲ ਕਰ ਦਿਓ।
ਜੀ। ਜੀ।
ਕਹਿੰਦੇ ਵਾਰੀ ਸਰ ਆ ਲੈਣ ਦਿਓ, ਫਿਰ ਉਸ ਤੋਂ ਬਾਅਦ ਹੋ ਜਾਏਗਾ ਤੁਹਾਡਾ ਕੰਮ।
ਹਾਂ।
ਬਸ ਐਨੇ ਵਿੱਚੋਂ ਲੜਾਈ, ਇੱਕ ਦੂਜੇ ਨੂੰ ਮਾਰੋ ਮਾਰ ਕਰਨ ਲੱਗ ਗਏ ਹੈਗੇ।
ਜੀ।
ਉਹਦੇ ਕਰਕੇ ਬੈਂਕ ਦਾ ਸਾਰਾ ਸਿਸਟਮ ਹੋ ਗਿਆ। ਉਹਨਾਂ ਨੇ ਸਾਰੀ ਪਬਲਿਕ ਨੂੰ ਬਾਹਰ ਕੱਢਤਾ। ਜਿਹੜੀ ਸਵੇਰ ਤੋਂ ਲੇਡੀਜ਼ ਦਸ ਵਜੇ ਦੇ ਆਏ ਹੋਏ ਸੀ, ਉਹਨਾਂ ਨੂੰ ਕਾਫੀ ਹਰਾਸਮੈਂਟ ਹੋਏ ਹੈ, ਸਾਰਿਆਂ ਨੂੰ ਬਾਹਰ ਕੱਢਤਾ।
ਜੀ। ਕਿੰਨੇ ਕੁ ਬੰਦੇ ਖੜੇ ਸੀਗੇ?
ਡੇਢ ਸੌ ਕੁ ਬੰਦੇ ਦੇ ਤਕਰੀਬਨ ਕੋਲ ਖੜੇ ਸੀਗੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
ਤੇ ਹੁਣ ਤੁਸੀਂ
ਇਹ ਤਕਰੀਬਨ ਆਪਣਾ ਸਾਢੇ ਤਿੰਨ ਵਜੇ ਦਾ ਟਾਈਮ ਸੀ, ਸਾਢੇ ਤਿੰਨ ਪੌਣੇ ਚਾਰ ਵਜੇ ਦੇ ਵਿੱਚ।
ਤਿੰਨ ਤੋਂ ਸਵਾ ਤਿੰਨ ਦਾ।
ਹੁਣ ਬੈਂਕ ਵਾਲਿਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ?
ਬੈਂਕ ਵਾਲੇ ਤਾਂ ਆਪਣੀ ਤਰੀ- ਤਰੀਕੇ ਨਾਲ ਸਭ ਤੋਂ ਵਧੀਆ ਕੰਮ ਕਰ ਰਹੇ ਸੀ, ਪਰ ਪਬਲਿਕ ਦੀ ਨ- ਲਾਪਰਵਾਹੀ, ਪਬਲਿਕ ਦੀ ਨਲਾਇਕੀ ਦੇ ਕਾਰਨ ਇਹ ਕੰਮ ਸਾਰਾ ਹੋਇਆ ਖਰਾਬ।
ਓਕੇ।
ਕਿਸੇ ਇੱਕ ਦੇ ਕਾਰਨ ਸਾਰਿਆਂ ਨੂੰ ਸਫਰ ਕਰਨਾ ਪੈ ਰਿਹਾ। ਹੁਣ ਬੈਂਕ ਵਾਲੇ ਕਹਿ ਰਹੇ ਆ ਵੀ ਆਪਾਂ ਪਰਸੋਂ ਨੂੰ ਇਹ K Y C ਕਰਾਵਾਂਗੇ।
ਜੀ।
ਸਾਡੇ ਚੋਂ ਕਈ ਭਰਾ ਜਿਨ੍ਹਾਂ ਨੇ ਕੱਲ੍ਹ ਕਿਤੇ ਆਊਟ ਆਫ ਸਟੇਟ ਜਾਣਾ, ਗੱਡੀ ਦੀਆਂ ਟ੍ਰੇਨ ਬੁੱਕ ਹੈਗੀ, ਟਿਕਟ ਵਗੈਰਾ ਬੁੱਕ ਹੈਗੀ ਹੈ, ਸਾਰਿਆਂ ਨੂੰ ਅਸੀਂ ਕਹਿੰਦੇ ਵੀ ਨਾ ਵੀ ਬੈਂਕ ਨੂੰ, ਬੈਂਕ ਦੇ ਅੱਗੇ ਗੁਜ਼ਾਰਿਸ਼ ਹੈ ਵੀ ਕੰਮ ਫੇਰ ਸੁਚਾਰੂ ਢੰਗ ਨਾਲ ਸ਼ੁਰੂ ਕੀਤਾ ਜਾਵੇ।
ਜੀ। ਮਤਲਬ ਹਰਾਸ ਵੀ ਹੋ ਰਹੇ ਹੋ?
ਬਹੁਤ ਹਰਾਸ ਹੋ ਰਹੀ ਹੈ, ਪਬਲਿਕ ਹਰਾਸ ਹੋ ਰਹੀ ਹੈਗੀ।
ਕਦੋਂ ਦੀ ਤੁਹਾਡੀ ਉੱਥੇ ਯਾਤਰਾ ਦਾ ਤੁਹਾਡਾ ਟਾਈਮ ਹੈ?
ਯਾਤਰਾ ਤਾਂ ਉਨੱਤੀ ਜੂਨ ਤੋਂ ਸ਼ੁਰੂ ਹੋ ਰਹੀ ਹੈ।
ਜੀ।
ਉਹਦਾ ਸਿਸਟਮ ਦੇ ਨਾਲ ਬ੍ਰਾਂਚ ਸਾਰਾ ਸਿਸਟਮ ਦੇ ਨਾਲ ਕੰਮ ਕਰ ਰਹੇ ਸੀ ਬਸ, ਪਰ ਪਬਲਿਕ ਦੀ ਨਲਾਇਕੀ ਦੇ ਕਾਰਨ ਕੰਮ ਸਾਰਿਆਂ ਨੂੰ ਸਫਰ ਕਰਨਾ ਪੈ ਰਿਹਾ।
ਹਾਂ। ਹੁਣ ਮੰਗ ਕੀ ਕਰ?
ਮੰਗ ਇਹੀ ਕਰ ਰਹੇ ਵੀ ਰਜਿਸਟ੍ਰੇਸ਼ਨ ਆ ਦੁਬਾਰਾ ਸ਼ੁਰੂ ਕੀਤੀ ਜਾਵੇ, ਪ੍ਰੋਸੈਸ ਕੱਲ੍ਹ ਤੋਂ ਹੀ ਸ਼ੁਰੂ ਕੀਤਾ ਜਾਵੇ, ਵੀ ਜਿਹੜੇ ਹੁਣ ਖੜੇ ਆ ਉਹਨਾਂ ਦੀ K Y C ਕਰਵਾਈ ਜਾਵੇ।
ਠੀਕ।
ਠੀਕ ਹੈ ਸਰ।
ਤੋਂ ਹੀ ਹੋਇਆ।